ਨਿਹਾਲ! ਬਲਾਚੌਰ ਵਾਲਿਓ, ਬਹੁਤ ਬਹੁਤ ਧੰਨਵਾਦ, ਥਕਾਵਟਾਂ ਲਾਹਤੀਆਂ ਤੁਸੀਂ। ਇੰਨਾ ਪਿਆਰ, ਇੰਨਾ ਪਿਆਰ, ਜਿੱਧਰ ਨੂੰ ਦੇਖੀਏ ਲੋਕ ਹੀ ਲੋਕ। ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠੇ ਹੋ। ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਿਆਉਂਦੇ ਲੋਕ। ਉਹ ਤੁਹਾਡਾ ਧੰਨਵਾਦ। ਝਾੜੂ ਵਾਲਾ ਬਟਨ 1 ਤਰੀਕ ਨੂੰ ਦੱਬ ਦਿਓ। ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਤੇ ਕੰਗ ਦੀ ਸ਼ੁਰੂ। ਫਿਰ ਬਲਾਚੌਰ ਦੇ, ਫਿਰ ਇਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾਲ ਕਰਾਂਗੇ, ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ। 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ, 20 ਐਮਪੀ ਹੋ ਜਾਣਗੇ, 13 ਇਹ, 7 ਰਾਜ ਸਭਾ ਵਾਲੇ, 5 ਕਰੋੜ ਇੱਕ ਨੂੰ ਮਿਲਦਾ, 100 ਕਰੋੜ ਤਾਂ ਇਕੱਲਾ ਇਹਨਾਂ ਦੇ ਆਇਆ ਕਰੂ ਸਾਲ। ਦੇਖਦੇ ਜਾਇਓ ਤੁਸੀਂ, ਸੋਨੇ ਦੀ ਚਿੜੀ ਪੰਜਾਬ ਬਣਦਾ। ਪਰ ਮੈਨੂੰ ਥੋੜਾ ਸਪੋਰਟ ਕਰੋ, ਕਿਉਂਕਿ ਮੈਂ ਇਕੱਲਾ ਲੜੀ ਜਾਂਦਾ। ਮੈਨੂੰ 13 ਬੰਦੇ ਹੋਰ ਦੇ ਦਿਓ, ਸੈਂਟਰ ਰੁਪਈਆ ਨਹੀਂ ਦੱਬ ਸਕਦਾ ਫਿਰ ਆਪਣਾ ਕੋਈ। ਸੋ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਤੇ ਉਹਦੇ 'ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਹਾ, ਤੁਹਾਡਾ ਆਪਣਾ ਹਿੱਸਾ ਪੈ ਰਿਹਾ ਸੈਂਟਰ ਸਰਕਾਰ 'ਚ। ਮੈਂ ਹਰ ਰੋਜ਼ ਪੰਜ ਰੈਲੀਆਂ, ਛੇ ਰੈਲੀਆਂ ਕਰਦਾ, ਇੰਟਰਵਿਊਆਂ ਕਰਦਾ। ਵੀਰੋ, 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ 'ਚ ਮੈਂ। 48 ਡਿਗਰੀ ਟੈਂਪਰੇਚਰ, 50 ਡਿਗਰੀ ਤੇ ਕੋਈ ਨਿਕਲਦਾ ਲੀਡਰ ਧੁੱਪ 'ਚ? ਉਹ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਗਾ ਰੱਖੀ ਹੈ ਔਰ ਲੋਕ ਕੋਈ ਆਉਂਦੇ ਨਹੀਂ, ਬੰਦ ਦੁਕਾਨਾਂ ਨੂੰ ਐ। ਉਹ ਮੈਂ ਕਿਹਾ, ਇਹ ਦੁਕਾਨਾਂ ਨਹੀਂ ਬੰਦ, ਤੇਰੀ ਦੁਕਾਨ ਬੰਦ ਹੋ ਗਈ। ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਗਲਾ, ਕੌਣ ਆ ਭਲਾ? ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ। 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ, ਜ਼ਮਾਨਤ ਜ਼ਬਤ ਹੋਈ ਸੀ। ਇੱਥੋਂ ਵੀ ਕਰੋ, ਕਰਾਂਗੇ ਪੱਕਾ। ਵਾਹ ਬਈ ਵਾਹ। ਚੌਥੇ ਤੇ। ਤੁਸੀਂ ਸੁਣਾ ਦਿਓ ਕਿੱਕਲੀ, ਤੁਸੀਂ ਸੁਣਾ ਦਿਓ ਨਾ, ਯਾਦ ਆ ਤੁਹਾਨੂੰ, ਸਾਰੀ ਯਾਦ ਆ।
ਜਦੋਂ ਤੇਰੇ ਕੋਲ ਚੱਲਾਂ।